NEWS P B zero four ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਫਰੀਦਕੋਟ ਦੇ ਕਸਬਾ ਸਾਦਿਕ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਭਾਰਤ ਬੰਦ ਦੇ ਸੱਦੇ ਨੂੰ ਸਮਰਥਨ ਦੇ ਕੇ ਸਾਦਿਕ ਚੌਂਕ ਬੰਦ ਕੀਤਾ ਜਾ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਸਾਦਿਕ ਦੀਆਂ ਪੰਜ ਸੜਕਾਂ ਜਿਹੜੀਆਂ ਆਵਾਜਾਈ ਟਰੈਕਟਰਾਂ ਦੇ ਨਾਲ, ਰੇਹੜੀਆਂ ਦੇ ਨਾਲ ਜਿਹੜਾ ਵਹੀਕਲ ਜਿਹੜੇ ਉਹ ਬੰਦ ਕਰ ਦਿੱਤੇ ਗਏ ਆ। ਕਿਸਾਨਾਂ ਵੱਲੋਂ ਸਾਦਿਕ ਦੀਆਂ ਵੱਖ-ਵੱਖ ਸੜਕਾਂ ਜਿਹੜੀਆਂ ਉਹ ਬੰਦ ਕੀਤੀਆਂ ਜਾ ਰਹੀਆਂ। ਹੁਣ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਆ। ਆਓ ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ। ਹਾਂਜੀ ਬਰਾੜ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਭਾਰਤ ਬੰਦ ਦਾ ਅੱਜ ਸੱਦਾ ਸੀਗਾ, ਤਿਆਰੀਆਂ ਸਾਦਿਕ ਦੇ ਵਿੱਚ ਸ਼ੁਰੂ ਹੋ ਚੁੱਕੀਆਂ?
ਇਹ ਤਾਜਪ੍ਰੀਤ ਜੀ, ਜੋ ਅੱਜ ਦਾ ਹੈ ਨਾ ਪ੍ਰੋਗਰਾਮ ਬੰਦ ਦਾ, ਭਾਰਤ ਬੰਦ, ਇਹ ਸੰਯੁਕਤ ਮੋਰਚੇ ਦਾ ਫੈਸਲਾ ਹੈ। ਅਸੀਂ ਸਾਰੀਆਂ ਜਥੇਬੰਦੀਆਂ ਜੋ ਜੋ ਵੀ ਸੰਯੁਕਤ ਮੋਰਚੇ ਵਿੱਚ ਸ਼ਾਮਲ ਆ, ਉਸ ਤੋਂ ਬਿਨਾਂ ਜੋ ਵਪਾਰੀ, ਛੋਟੇ ਦੁਕਾਨਦਾਰ, ਖਾਸ ਕਰਕੇ ਸਾਡੇ ਸ਼ਹਿਰ ਦੇ ਸਾਦਿਕ ਦੇ, ਉਹਨਾਂ ਦਾ ਸਾਨੂੰ ਬਹੁਤ ਵੱਡਾ ਸਮਰਥਨ ਆ। ਇੰਨਾ ਕੁ ਵੱਡਾ ਸਮਰਥਨ ਆ ਕਿ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਦਸ ਤੋਂ ਚਾਰ ਕਰਨਾ, ਪਰ ਉਹਨਾਂ ਨੇ ਆਪਣੇ ਫੈਸਲੇ ਨਾਲ ਸਾਡੇ ਨਾਲ ਸਹਿਮਤੀ ਜਤਾਈ ਕਿ ਅਸੀਂ ਦੁਕਾਨਾਂ ਸਵੇਰੇ ਛੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਹੀ ਬੰਦ ਕਰਾਂਗੇ। ਇਸ ਕਰਕੇ ਅੱਜ ਪੂਰਾ ਬਾਜ਼ਾਰ ਆ ਜਿਹੜਾ ਸਾਦਿਕ ਦਾ, ਉਹ ਬੰਦ ਕਰਨ ਤੋਂ ਬਾਅਦ ਸਾਦਿਕ ਦੇ ਜਿੰਨੇ ਵਪਾਰੀ ਆ, ਚਾਹੇ ਉਹ ਕਰਿਆਨੇ ਵਾਲੇ, ਚਾਹੇ ਕੱਪੜੇ ਵਾਲੇ ਆ, ਚਾਹੇ ਕੋਈ ਟਰੈਕਟਰ ਵਰਕਸ਼ਾਪ ਆ ਜਾਂ ਸਪੇਅਰ ਪਾਰਟਸ ਵਾਲੇ ਆ, ਜੋ ਵੀ ਆ, ਟੈਕਸੀ ਯੂਨੀਅਨ, ਟਰੱਕ ਯੂਨੀਅਨ, ਉਹ ਸਾਰੇ ਬੰਦੇ ਸਾਡੇ ਨਾਲ ਇੱਥੇ ਮੰਚ ਦੇ ਲਾਗੇ ਤਾਗੇ ਸਾਰੇ ਪਹੁੰਚ ਚੁੱਕੇ ਆ। ਹਜੇ ਦਸ ਵਜੇ ਆ, ਉਦੋਂ ਪਹਿਲਾਂ ਪਹਿਲਾਂ ਕੁਝ ਵਿਅਕਤੀ ਇੱਥੇ ਹਾਜ਼ਰੀ ਲਵਾ ਕੇ ਇਹ ਕਹਿ ਕੇ ਚਲੇ ਗਏ ਕਿ ਅਸੀਂ ਵਾਪਸ ਆ ਰਹੇ ਆ। ਸਾਨੂੰ ਇੱਕ ਵੱਡਾ ਸਮਰਥਨ ਮਿਲ ਰਿਹਾ। ਇਹ ਸੰਯੁਕਤ ਮੋਰਚੇ ਦੀ ਕਾਲ ਸੀ, ਇਹ ਉਹਦੇ ਸੰਬੰਧ ਦੇ ਵਿੱਚ ਹੀ ਇਹ ਜਿਹੜਾ ਇਹ ਬੰਦ ਕੀਤਾ ਜਾਊਗਾ। ਤੇ ਹੁਣ ਸਾਡੇ ਵਲੰਟੀਅਰ ਤੁਸੀਂ ਦੇਖ ਰਹੇ ਆ ਕਿ ਉਹ ਦਸ ਵੱਜਣ ਵਾਲੇ ਆ, ਕੁਛ ਮਿੰਟ ਬਾਕੀ, ਤੇ ਉਹਨਾਂ ਨੇ ਉਹ ਸੜਕਾਂ ਨੂੰ ਜਾਮ ਕਰਨ ਵਾਸਤੇ ਟਰਾਲੀਆਂ ਲਾ ਕੇ ਉਹਦੇ ਤੇ ਅਮਲੀ ਰੂਪ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ।
ਬਰਾੜ ਸਾਹਿਬ, ਕਿੰਨੇ ਵਜੇ ਜਿਹੜੀ ਸਟੇਜ ਹੈ ਚੱਲ ਪੈਣੀ ਹੈ ਜੀ?
ਸਟੇਜ ਲਗਭਗ ਕੋਈ ਗਿਆਰਾਂ ਕੁ ਵਜੇ ਸ਼ੁਰੂ ਕਰ ਦਿੱਤੀ ਜਾਊਗੀ ਤੇ ਉਸ ਤੋਂ ਬਾਅਦ ਚਾਰ ਵਜੇ ਤਾਈਂ ਚੱਲਦੀ ਰਹੂਗੀ, ਜਿਹਦੇ ਵਿੱਚ ਜਗਸੀਰ ਜੀਦਾ ਜੀ, ਇਨਕਲਾਬੀ ਲੇਖਕ ਤੇ ਗਾਇਕ, ਉਹ ਇੱਥੇ ਸਾਡੇ ਕੋਲ ਸਾਡੀ ਬੇਨਤੀ ਸਵੀਕਾਰ ਕਰਦੇ ਹੋਏ ਉਹ ਪਹੁੰਚਣਗੇ, ਕੁਝ ਕੋਰੀਓਗ੍ਰਾਫੀ ਵਾਲੇ ਪਹੁੰਚਣਗੇ। ਇਸ ਤੋਂ ਇਲਾਵਾ ਜੋ ਬੁਲਾਰੇ ਆ, ਕਿਸਾਨ ਆਗੂ ਆ, ਉਹ ਆਪਦੇ ਜਿਹੜੇ ਵਡਮੁੱਲੇ ਵਿਚਾਰ ਆ ਉਹ ਸਾਂਝੇ ਕਰਨਗੇ ਆਏ ਹੋਏ ਲੋਕਾਂ ਨਾਲ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਭਾਰਤ ਬੰਦ ਦੇ ਸੱਦੇ ਜਿਹੜਾ ਸਮਰਥਨ ਸੀਗਾ, ਸਾਦਿਕ ਚੌਂਕ ਦੇ ਦੁਕਾਨ ਦੀਆਂ ਤਿਆਰੀਆਂ ਸ਼ੁਰੂ?
ਸਾਦਿਕ ਅੱਡੇ ਵੱਲੋਂ ਸਾਨੂੰ ਫੁੱਲ ਸਮਰਥਨ ਹੈ ਤੇ ਕੋਈ ਵੀ ਦੁਕਾਨ ਸਾਦਿਕ ਦੀ ਨਹੀਂ ਖੁੱਲੀ। ਵਪਾਰ ਮੰਡਲ ਦਾ ਬਹੁਤ ਵੱਡਾ ਸਹਿਯੋਗ ਹੈ। ਸਾਡੀ ਸਟੇਜ ਲੱਗ ਚੁੱਕੀ ਹੈ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬ ਪਹੁੰਚ ਚੁੱਕੇ ਆ, ਕੁਝ ਪਹੁੰਚ ਰਹੇ ਆ। ਪੰਜ ਸੜਕਾਂ ਪੈਂਦੀਆਂ ਸਾਦਿਕ ਨੂੰ, ਜਿਨ੍ਹਾਂ ਨੂੰ ਅਸੀਂ ਦਸ ਵਜੇ ਨਿੱਤ ਬੰਦ ਕਰਨਾ ਸੀ, ਉਹਨਾਂ ਨੂੰ ਬੰਦ ਕਰਨ ਦੀ ਮੁਕੰਮਲ ਤਿਆਰੀ ਹੈ। ਉਸ ਰੋਡ ਬੰਦ ਕੀਤੇ ਗਏ ਆ, ਜਿਹੜੇ ਰਹਿੰਦੇ ਉਹਨਾਂ ਨੂੰ ਸਾਡੇ ਆਦਮੀ ਬੰਦ ਕਰਨ ਵਾਸਤੇ ਲੱਗੇ ਹੋਏ ਆ। ਬਸ ਪੰਦਰਾਂ ਦਸ ਪੰਦਰਾਂ ਮਿੰਟਾਂ ਦੇ ਵਿੱਚ ਫੁੱਲ ਪੂਰਾ ਜਾਮ ਕਰਕੇ ਅਸੀਂ ਸਟੇਜ ਚਾਲੂ ਕਰਦੇ ਹਾਂ।